ਜੀ ਕੀ ਫਤਿਹ। ਜਿੱਥੇ ਪ੍ਰੋਫੈਸਰ ਸਾਹਿਬ ਨੇ ਸਮਾਪਤੀ ਕੀਤੀ, ਮੈਂ ਉੱਥੇ ਹੀ ਇੱਕ ਦੁਬਾਰਾ ਸ਼ੁਰੂ ਕਰਨਾ ਚਾਹੂੰਗਾ ਕਿ ਗੱਲ ਹੈਗੀ ਕਿ ਸੀਐਮ ਸਟੈਲਿਨ ਤਾਮਿਲਨਾਡੂ ਦੇ, ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤਾ। ਰੈਜ਼ੋਲੂਸ਼ਨ ਪਾਸ ਕਰਕੇ ਸੱਤ ਕਨਵਿਕਟ ਜਿਹੜੇ ਸੀਗੇ ਰਾਜੀਵ ਗਾਂਧੀ ਦੇ, ਉਹਨਾਂ ਨੂੰ ਛੁਡਾਉਣ ਦੀ ਗੱਲ ਕੀਤੀ। ਹੁਣ ਗੱਲ ਇਹ ਆਂਦੀ ਹੈ ਕਿ ਸ- ਜਿਹੜਾ ਰੈਜ਼ੋਲੂਸ਼ਨ ਪਾਸ ਹੋਇਆ, ਉਹ ਵਿਧਾਨ ਸਭਾ ਤਾਮਿਲਨਾਡੂ ਦੇ ਵਿੱਚ ਹੋਇਆ। ਇਹੀ ਪ੍ਰੋਸੀਜਰ ਅਸੀਂ ਲੀਗਲੀ Punjab 'ਚ ਚਲਾਉਣਾ ਚਾਹੁੰਦੇ ਹਾਂ। ਇੱਕ ਸੌ ਸਤਾਰਾਂ ਐਮਐਲਏ ਨੂੰ ਇਹੀ ਰੈਜ਼ੋਲੂਸ਼ਨ ਦੀ ਅਸੀਂ ਕਾਪੀ ਦੇਣਾ ਚਾਹੁੰਦੇ, ਮੈਮੋਰੰਡਮ ਦੇਣਾ ਚਾਹੁੰਦੇ ਹਾਂ ਕਿ ਇਹੀ ਸਾਰੀ ਗੱਲ ਅਸੀਂ ਆਪਣੇ Punjab 'ਚ ਵੀ ਕਰ ਸਕਦੇ ਹਾਂ। ਜੇ ਅਗਰ ਕੇਜਰੀਵਾਲ ਦੀ, ਭਗਵੰਤ ਮਾਨ ਦੀ ਸਰਕਾਰ ਦਿੱਲੀ 'ਚੋਂ ਇੱਧਰ ਆਈ ਹੈ Punjab 'ਚ, Aam Aadmi Party ਦੀ ਸਰਕਾਰ, ਜੇ ਉਹ ਸਿੱਖਾਂ ਦਾ ਭਲਾ ਜਾਂ Punjab ਦਾ ਭਲਾ ਚਾਹੁੰਦੀ ਹੈ, ਤੇ ਅੱਜ ਦਾ ਸਭ ਤੋਂ ਜਿਹੜਾ ਮੁੱਦਾ ਬਣਿਆ ਹੋਇਆ ਹੈ, ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ। ਅਗਰ ਉਹ ਇਸ ਮੁੱਦੇ ਦੇ ਉੱਤੇ ਕੰਮ ਕਰਦੀ ਹੈ, ਵਰਕਆਊਟ ਕਰਦੀ ਹੈ, ਤੇ ਇਹ ਸਾਡੇ ਵਾਸਤੇ ਬਹੁਤ ਵਧੀਆ ਗੱਲ ਹੋਊਗੀ। ਜੇ ਉਹਨਾਂ ਨੂੰ ਨੌਲੇਜ ਨਹੀਂ ਹੈ ਬਈ ਕਿ ਬੰਦੀ ਸਿੰਘਾਂ ਦਾ ਕੀ ਪ੍ਰੋਬਲਮ ਹੈ ਜਾਂ ਉਹਨਾਂ ਦੀ ਡਾਕੂਮੈਂਟੇਸ਼ਨ ਕਿੱਥੇ ਅੜੀ ਹੋਈ ਹੈ, ਤੇ ਇਸ ਕਰਕੇ ਅਸੀਂ ਇਹ ਸਾਰੇ ਡਾਕੂਮੈਂਟੇਸ਼ਨ ਇੱਥੇ ਅਸੀਂ ਰਿਲੀਜ਼ ਕਰ ਰਹੇ ਹਾਂ। ਇਹ ਅਸੀਂ ਦਿੱਲੀ 'ਚ ਵੀ ਰਿਲੀਜ਼ ਕੀਤੇ ਸੀਗੇ। ਅਸੀਂ ਦਿੱਲੀ 'ਚ ਜਿੰਨੇ ਵੀ ਉਹਨਾਂ ਦੇ ਹੈਗੇ ਸੀਗੇ, ਸਤੇਂਦਰ ਜੈਨ ਹੋਵੇ, ਭਾਵੇਂ ਕੇਜਰੀਵਾਲ ਆਪ ਹੋਣ, ਭਾਵੇਂ ਮਨੀਸ਼ ਸਿਸੋਦੀਆ ਹੋਵੇ, ਆਪਾਂ ਸਭ ਨੂੰ ਦਿੱਤੇ ਨੇ, ਲੇਕਿਨ ਕਿਸੇ ਦਾ ਕੋਈ ਵੀ ਰਿਸਪੌਂਸ ਨਹੀਂ ਆਇਆ। ਸੋ I thought ਕਿ ਇੱਥੇ ਸਿੱਖ ਜ਼ਿਆਦਾ ਨੇ, ਸਿੱਖ ਐਮਐਲਏਜ਼ ਜ਼ਿਆਦਾ ਨੇ, ਕਿਤੇ ਨਾ ਕਿਤੇ ਸਿੱਧੇ ਸਾਡੇ ਸਿੱਖਾਂ ਦੀ ਗੱਲ ਸੁਣਨ ਵਾਸਤੇ ਸਾਨੂੰ ਉਹਨਾਂ ਨੂੰ ਅਪਰੋਚ ਕਰਨੀ ਚਾਹੀਦੀ ਹੈ। ਆਹ ਜਿਹੜਾ ਅਸੀਂ ਪਹਿਲਾ ਪੇਪਰ ਜਿਹੜਾ ਅਸੀਂ ਰਿਲੀਜ਼ ਕਰਨ ਲੱਗੇ ਸੀਗੇ, ਇਹ ਹੈਗਾ ਜੀ ਨੋਟੀਫਿਕੇਸ਼ਨ ਜਿਹੜਾ ਦੋ ਹਜ਼ਾਰ ਉੱਨੀ ਵਿੱਚ ਸੈਂਟਰ ਦੀ ਸਰਕਾਰ ਨੇ ਜਾਰੀ ਕੀਤਾ ਸੀ, ਜਿਹਦੇ ਵਿੱਚ ਅੱਠ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਗਈ ਸੀ, ਜਿਹੜੇ ਹਾਲੇ ਤੱਕ ਨਹੀਂ ਛੱਡੇ ਗਏ, ਜਿਨ੍ਹਾਂ ਚੋਂ ਸਿਰਫ ਦੋ ਦੀ ਰਿਹਾਈ ਹੋਈ ਹੈ। ਇਹ ਅਸੀਂ ਨਾਲ ਦੇਵਾਂਗੇ, ਕਿਉਂਕਿ ਅੱਧੇ ਤੋਂ ਜ਼ਿਆਦਾ ਐਮਐਲਏਜ਼ ਨੂੰ ਇਹ ਹੀ ਨਹੀਂ ਪਤਾ ਕਿ ਵੀ ਕਿਹੜੇ ਬੰਦੀ ਸਿੰਘ ਨੇ, ਨੋਟੀਫਿਕੇਸ਼ਨਸ ਕੀ ਹੈ, ਅਸੀਂ ਰਾਈਟ ਕਿੱਥੇ ਹੈਗੇ, ਅਸੀਂ ਰੋਂਗ ਕਿੱਥੇ ਆ। ਉਹਨਾਂ ਨੂੰ ਨੋਟੀਫਿਕੇਸ਼ਨ ਵਿਦ ਪ੍ਰੂਫ ਅਸੀਂ ਦੇਣਾ ਚਾਹੁੰਦੇ ਹਾਂ ਕਿ ਅਸੀਂ ਕਿੱਥੇ ਰਾਈਟ ਆ, ਤੇ ਸਾਨੂੰ ਨੋਟੀਫਿਕੇਸ਼ਨ ਸਾਡੇ ਕੋਲ ਹੱਥ 'ਚ ਹੈਗਾ, ਜੋ ਅਸੀਂ ਤੁਹਾਨੂੰ ਸਹੀ ਸ਼ੇਅਰ ਕਰਾਂਗੇ। ਦੂਸਰਾ ਪੇਪਰ ਜਿਹੜਾ ਹੈਗਾ ਜੀ, ਇਹ ਦਿੱਲੀ ਦੀ ਸਰਕਾਰ ਦਾ ਪੇਪਰ ਹੈਗਾ। ਸੈਂਟੈਂਸ ਰਿਵਿਊ ਬੋਰਡ ਬਣਾਈ ਗਈ ਸੀਗੀ ਤਿਹਾੜ ਜੇਲ੍ਹ ਵਾਸਤੇ, ਦਿੱਲੀ ਦੀ ਜੇਲ੍ਹਾਂ ਵਾਸਤੇ, ਜਿਹਦਾ ਮੰਤਰੀ ਜਿਹੜਾ ਚੇਅਰਪਰਸਨ ਹੁੰਦਾ ਹੈ, ਉਹ ਜੇਲ੍ਹ ਮੰਤਰੀ ਹੁੰਦਾ ਹੈ। ਪਰ ਹੁਣ ਪ੍ਰੋਬਲਮ ਇਹ ਆ ਗਈ ਹੈ ਕਿ ਜੇਲ੍ਹ ਮੰਤਰੀ ਸਾਹਿਬ ਸਤੇਂਦਰ ਜੈਨ ਆਪ ਈਡੀ ਦੇ ਮਨੀ ਲਾਂਡਰਿੰਗ ਕੇਸ 'ਚ ਬੰਦ ਨੇ, ਤੇ ਉਹਨਾਂ ਦਾ ਇੱਕ ਬਿਆਨ ਆਇਆ ਸੀ ਪਿੱਛੇ, ਜਿਸ ਬਿਆਨ 'ਚ ਉਹ ਕਹਿ ਰਹੇ ਹਨ ਕਿ ਵੀ ਈਡੀ ਦਾ ਬਿਆਨ ਹੈ, ਜਦ ਉਹਨਾਂ ਦੇ ਸਬੂਤ ਪੇਸ਼ ਕੀਤੇ ਗਏ ਉੱਥੇ ਕਿ ਵੀ ਇਹ ਤੁਹਾਡੇ ਖਿਲਾਫ ਸਬੂਤ ਮਿਲੇਗਾ, ਤੁਸੀਂ ਮਨੀ ਲਾਂਡਰਿੰਗ ਦੇ ਕੇਸ 'ਚ ਹੈਗੇ ਹੋ, ਉਹਨਾਂ ਦਾ ਕਹਿਣਾ ਹੈ ਕਿ ਮੇਰੀ ਕੋਵਿਡ ਉੱਨੀ ਤੋਂ ਬਾਅਦ ਮੇਰੀ ਸ਼ਾਰਟ ਟਰਮ ਮੈਮਰੀ ਲਾਸ ਹੋ ਚੁੱਕੀ ਹੈ। ਇਹ ਉਹਨਾਂ ਦੇ ਬਿਆਨ ਨੇ ਜਿਹਦੇ ਵਿੱਚ ਉਹ ਕਹਿ ਰਹੇ ਨੇ। ਪਰ ਇਹਨਾਂ ਨੂੰ ਜਿਹੜਾ ਕੋਵਿਡ ਹੋਇਆ ਸੀਗਾ, ਉਹ ਕੋਵਿਡ ਹੋਇਆ ਸੀਗਾ ਜੂਨ ਦੋ ਹਜ਼ਾਰ ਵੀਹ ਵਿੱਚ, ਅੱਜ ਦੋ ਹਜ਼ਾਰ ਬਾਈ ਚੱਲ ਰਹੀ ਹੈ, ਦੋ ਸਾਲ ਪੂਰੇ ਹੋ ਚੁੱਕੇ ਨੇ। ਸਾਇੰਟੀਫਿਕਲੀ ਅਗਰ ਕਿਸੇ ਨੂੰ ਸ਼ਾਰਟ ਟਰਮ ਮੈਮਰੀ ਲਾਸ ਹੁੰਦਾ ਹੈ ਕੋਵਿਡ ਉੱਨੀ ਕਰਕੇ, ਤੁਸੀਂ ਸਾਰੇ ਪੜ੍ਹ ਸਕਦੇ ਹੋ, ਸਾਇੰਟੀਫਿਕਲੀ ਡਾਕਟਰ ਨੂੰ ਵੀ ਪੁੱਛ ਸਕਦੇ ਹੋ, ਉਹ ਲੌਂਗ ਟਰਮ ਨਹੀਂ ਹੁੰਦਾ। It means ਕਿ ਉਹ ਬਿਲਕੁਲ ਐਕਿਊਰੇਟ ਨੇ। ਭੁੱਲਰ ਸਾਹਿਬ ਦੀ ਰਿਹਾਈ ਇਹਨਾਂ ਦੇ ਸਿਗਨੇਚਰ ਕਰਕੇ ਰੁਕੀ ਹੋਈ ਹੈ।
ਭੁੱਲਰ ਸਾਹਿਬ ਅਗਰ ਚਾਹਣ ਬਾਹਰ ਆ ਸਕਦੇ ਨੇ, ਲੇਕਿਨ ਇਹ ਸਾਈਨ ਨਹੀਂ ਕਰਨਾ ਚਾਹੁੰਦੇ। ਲਾਸਟ ਜਿਹੜੀ ਐਸਆਰਬੀ ਦੀ ਮੀਟਿੰਗ ਹੋਈ ਸੀਗੀ, ਉਹ ਦੋ ਮਾਰਚ ਦੋ ਹਜ਼ਾਰ ਬਾਈ ਨੂੰ ਹੋਈ ਸੀਗੀ ਤੇ ਜਿਹੜੀ ਇਹਨਾਂ ਦੀ ਐਸਆਰਬੀ ਤਿਆਰ ਕੀਤੀ ਗਈ ਸੀ, ਉਹ ਡਾਕੂਮੈਂਟੇਸ਼ਨ ਹੈ, ਅਸੀਂ ਇਹ ਨਾਲ ਐਮਐਲਏਸ ਨੂੰ ਦਿਆਂਗੇ ਜੋ ਸਕੀ ਉਹ ਪੜ੍ਹ ਸਕਣ। ਇਹ 'ਚ ਲਿਖਿਆ ਹੋਇਆ ਹੈ ਕਿ ਅਗਰ ਇੱਕ ਐਸਆਰਬੀ ਦੀ ਮੀਟਿੰਗ ਦੇ ਵਿੱਚ ਕਿਸੇ ਬੰਦੇ ਨੂੰ ਨਿਆਂ ਨਹੀਂ ਮਿਲਦਾ ਜਾਂ ਪ੍ਰੀਮੈਚੁਰ ਰਿਲੀਜ਼ ਨਹੀਂ ਦਿੱਤੀ ਜਾਂਦੀ ਹੈ, ਉਹ ਦੁਬਾਰਾ ਨੱਬੇ ਦਿਨਾਂ ਦੇ ਬਾਅਦ ਇੱਕ ਦੁਬਾਰਾ ਸੈਂਟਰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੁੰਦੀ ਹੈ, ਉਹ 'ਚ ਉਹ ਦੁਬਾਰਾ ਆਪਣੀ ਐਪਲੀਕੇਸ਼ਨ ਬਾਰੇ ਬੋਲ ਸਕਦਾ ਹੈ। ਇੱਥੇ ਜੁਲਾਈ ਆ ਚੁੱਕਾ ਹੈ, ਮਾਰਚ ਚਲਾ ਗਿਆ, ਅਪ੍ਰੈਲ, ਮਈ, ਜੂਨ, ਤਿੰਨ ਮਹੀਨੇ ਤੋਂ ਉੱਪਰ ਹੋ ਚੁੱਕੇ ਨੇ, ਲੇਕਿਨ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਨਹੀਂ ਹੋ ਰਹੀ ਜਿਸ ਮੀਟਿੰਗ 'ਚ ਭੁੱਲਰ ਸਾਹਿਬ ਨੂੰ ਛੱਡਿਆ ਜਾ ਸਕਦਾ ਹੈ। ਇਹ ਸਾਰੀ ਦੀ ਸਾਰੀ ਜਿਹੜੀ ਕਾਰਸਤਾਨੀ ਹੈਗੀ ਹੈ, ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਕਿ ਜਿਹੜਾ ਇਹ ਵਿਚਾਰ ਹੈ, ਇਹ ਛੱਡਣ ਦਾ ਵਿਚਾਰ ਹੈ, ਉਹ ਦਿੱਲੀ ਸਰਕਾਰ ਦੇ ਅਧੀਨ ਹੈ।
ਫਾਈਟ ਕਰਦਾ ਪਿਆ ਮੈਂ ਬਾਅਦ 'ਚ ਤੇ ਉੱਥੇ ਰਹਿ ਦਫ਼ਤਰ ਹੀ ਰਹਿ, ਮੈਂ ਬਾਈਟ ਕਰਦਾ ਪਿਆ ਫਿਰ।
ਉਸ ਤੋਂ ਬਾਅਦ ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ ਕਿ ਵੀ ਕਿੰਨੇ ਬੰਦੀ ਸਿੰਘ ਨੇ, ਇਹ ਹਾਲੇ ਸਾਡੇ ਕੋਲ ਚੌਵੀ ਬੰਦੀ ਸਿੰਘਾਂ ਦੀ ਹੁਣ ਤੱਕ ਦੀ ਰਿਪੋਰਟ ਹੈਗੀ ਹੈ ਜਿਹੜੇ ਨਜਾਇਜ਼ ਬੰਦ ਨੇ, ਜਿਨ੍ਹਾਂ ਚੋਂ ਨੌ ਬੰਦੇ ਜਿਹੜੇ ਨੇ ਵੀਹ ਸਾਲ ਪਲੱਸ ਜੇਲ੍ਹਾਂ ਕੱਟ ਚੁੱਕੇ ਨੇ, ਜਿਨ੍ਹਾਂ ਦੀ ਜਾਣਕਾਰੀ ਆਪਾਂ ਸਾਰਿਆਂ ਨੂੰ ਹੈਗੀ, ਉਹ ਸਾਰਿਆਂ ਦੀ ਫੋਟੋਆਂ ਆਪਣੇ ਅਗਲ ਬਗਲ ਲੱਗੀਆਂ ਹੋਈਆਂ ਨੇ। ਹੋਰ ਵੀ ਜਿਹੜੇ ਹੈਗੇ ਨੇ ਉਹਨਾਂ ਦੀ ਡਿਟੇਲ ਹੈ। ਇਹ ਸਾਰਾ ਕੋਡ ਆਫ ਕੰਡਕਟ ਉਹਨਾਂ ਬਾਰੇ ਲਿਖਿਆ, ਉਹਨਾਂ ਨੂੰ ਕਿੰਨੀ ਜੇਲ੍ਹ ਹੋ ਗਈ, ਸੈਕਸ਼ਨ ਕੀ ਲੱਗੇ ਹੋਏ ਨੇ, ਇਹ ਸਾਰੀ ਜਾਣਕਾਰੀ ਉਹਨਾਂ ਨੂੰ ਹੈਗੀ ਵੀ ਕਿਸੇ ਵੀ ਐਮਐਲਏ ਨੂੰ ਕੋਈ ਇਹ ਗੱਲ ਨਾ ਕਹਿ ਸਕੇ ਸਾਡੇ ਕੋਲ ਜਾਣਕਾਰੀ ਨਹੀਂ ਹੈ, ਅਸੀਂ ਇਸ ਕਰਕੇ ਅਸੀਂ ਇਸ ਗੱਲ ਤੇ ਪ੍ਰੋਸੀਡ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਾਰੀ ਡਾਕੂਮੈਂਟੇਸ਼ਨ ਉਹਨਾਂ ਨੂੰ ਦੇ ਰਹੇ ਹਾਂ।
ਕਦੋਂ ਤੋਂ ਸ਼ੁਰੂ ਕਰਨ ਜਾ ਰਹੇ ਹੋ?
ਇਹ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋਵੇਗਾ ਜੀ।
ਇੱਕ ਮਿੰਟ।
ਅੱਜ ਵੈਸੇ ਮੈਂ ਕਲੀਅਰ ਕਰ ਦਿਆਂ, ਅੱਜ ਅਸੀਂ ਅੰਮ੍ਰਿਤਸਰ ਵੈਸਟ ਦੇ ਐਮਐਲਏ ਸਾਹਿਬ ਦੇ ਕੋਲੋਂ ਸਮਾਂ ਲੈ ਲਿਆ ਹੈ। ਅਸੀਂ ਦੋ ਢਾਈ ਵਜੇ ਉਹਨਾਂ ਕੋਲ ਜਾ ਕਰਕੇ ਸਾਰੀ ਆਪਣੀ ਲੈਟਰਸ ਦੇਵਾਂਗੇ ਤੇ ਨਾਲ ਦੇ ਨਾਲ ਕੱਲ੍ਹ ਤੋਂ ਹੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਹੋਰ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਦੇ ਜਿੰਨੇ ਨੇ, ਇੱਥੋਂ ਹੀ ਕੱਲ੍ਹ ਸ਼ੁਰੂ ਹੋ ਜਾਏਗੀ। ਤੇ ਨਾਲ ਦੇ ਨਾਲ ਜਿਹੜੀ ਸਾਡੀਆਂ ਵੱਖ-ਵੱਖ ਟੀਮਾਂ ਹੈਗੀਆਂ ਨੇ ਮਾਲਵੇ ਦੇ ਵਿੱਚ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ ਵਗੈਰਾ, ਇਹ ਵੀ ਕੰਮ ਕੱਲ੍ਹ ਤੋਂ ਆਰੰਭ ਹੋ ਜਾਏਗਾ। ਹੋਰ ਸਾਡਾ ਟੀਚਾ ਹੈਗਾ ਕਿ ਅਸੀਂ ਛੇਤੀ ਤੋਂ ਛੇਤੀ ਇਹ ਇੱਕ ਸੌ ਸਤਾਰਾਂ ਨੂੰ ਜਿਹੜਾ ਹੈ ਚਿੱਠੀਆਂ ਦੇ ਦਿਆਂਗੇ, ਮੈਮੋਰੰਡਮ ਦੇ ਦਿਆਂਗੇ ਤੇ ਉਹਦੇ ਬਾਅਦ ਅਸੀਂ ਜਿਹੜੇ ਭਗਵੰਤ ਮਾਨ ਨੂੰ ਚਿੱਠੀ ਦੇਣੀ ਹੈ ਤੇ ਉਸ ਵੇਲੇ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਸਾਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਉਲੀਕਾਂਗੇ ਕਿ ਭਗਵੰਤ ਮਾਨ ਤੱਕ ਅਸੀਂ ਕਿਸ ਤਰੀਕੇ ਨਾਲ ਪਹੁੰਚ ਕਰਨੀ ਹੈ, ਕਿਹੜਾ ਪੈਂਤੜਾ ਅਡਾਪਟ ਕਰਨਾ ਹੈ, ਕਿਸ ਤਰੀਕੇ ਨਾਲ ਕਰਾਂਗੇ। ਉਹਦੇ ਵਾਸਤੇ ਜੋ ਸਾਨੂੰ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਵੱਲੋਂ ਵੀ ਨਿਰਦੇਸ਼ ਆਣਗੇ, ਅਸੀਂ ਉਹਨਾਂ ਨੂੰ ਵੀ ਆਧਾਰ ਬਣਾ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਹੈ ਭਗਵੰਤ ਮਾਨ ਨੂੰ ਕਿਵੇਂ ਮਿਲਣਾ ਹੈ, ਕਿਸ ਤਰੀਕੇ ਨਾਲ, ਉਹ ਸਾਰਾ ਕੁਝ ਜਿਹੜਾ ਹੈ ਜਥੇਦਾਰ ਸਾਹਿਬ ਦੇ ਵੱਲੋਂ ਆਏ ਹੋਏ ਨਿਰਦੇਸ਼ਾਂ ਦੇ ਮੁਤਾਬਕ ਹੋਏਗਾ। ਸੋ ਫਿਲਹਾਲ ਜਿਹੜਾ ਹੈ ਅਸੀਂ ਭਗਵੰਤ ਮਾਨ ਨੂੰ ਛੱਡ ਕੇ ਬਾਕੀ ਦੇ ਜਿਹੜੇ ਐਮ ਐਲ ਐਸ ਨੇ ਉਹਨਾਂ ਤੱਕ ਬਹੁਤ ਛੇਤੀ ਹੀ ਚਿੱਠੀਆਂ ਜਿਹੜੀਆਂ ਨੇ ਪੁੱਜਦਾ ਕਰ ਦਿਆਂਗੇ।
ਠੀਕ ਹੈ।
ਦਲਜੀਤ ਸਿੰਘ।